ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਭਿੱਖੀਵਿੰਡ ਤੇ ਦਿਆਲਪੁਰੇ ਦੇ ਨਾਲ ਲੱਗਦਾ ਪਿੰਡ ਆ ਦੋਸਤੋ ਬਲੇਰ। ਬੈਂਕਾ ਪਿੰਡ ਥੋੜੀ ਦੂਰੀ ਤੇ ਆ, ਘੁਰਕ ਪਿੰਡ, ਸੂਰਵਿੰਡ ਤੇ ਇੱਕ ਪਾਸੇ ਫਰੰਦੀਪੁਰ ਜਿਹੜਾ ਦੋਸਤੋ ਪਿੰਡ ਹੈ ਬਿਲਕੁਲ ਲਾਗੇ ਆ। ਤੇ ਵੀਰ ਮਨੋਹਰ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਛੇ ਨਗ ਦਿਖਾ ਦਾਂਗੇ। ਤਿੰਨ ਵਹਿੜਾਂ ਹੋਣਗੀਆਂ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੇ ਤਿੰਨ ਹੀ ਜਿਹੜੀਆਂ ਦੋਸਤੋ ਮੱਝਾਂ ਹੋਣਗੀਆਂ, ਠੀਕ ਆ। ਇੱਕ ਮੱਝ ਸੂਈ ਆ, ਬਾਕੀ ਦੋ ਗੱਭਣ ਨੇ। ਤੇ ਪੂਰੀ ਡਿਟੇਲ ਜਿਹੜੀ ਆਪਾਂ ਵੀਰ ਮਨੋਹਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਉੱਨੀ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਇੱਕ ਵਜੇ ਦੁਪਹਿਰ ਦਾ ਸਮਾਂ ਹੈਗਾ। ਸੋ ਪਸ਼ੂ ਜਿੰਨੇ ਵੀ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਆਪਦੀ ਤਸੱਲੀ ਇੱਕ ਟਾਈਮ ਦੀ, ਦੋ ਟਾਈਮ ਚੁਵਾਈ ਦੀ, ਉਹ ਤੁਸੀਂ ਆਪ ਕਰ ਲਿਓ, ਨਰਕ ਪਰਖ ਆਪਣੀ ਕਰਕੇ ਜਿਹੜੀ ਹੈ ਦੋਸਤੋ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਮਨੋਹਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ, ਠੀਕ ਆ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਮਨੋਹਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਵੀਰ?
ਹਾਂਜੀ, ਵਧੀਆ, ਠੀਕ।
ਮਨੋਹਰ ਭਾਈ, ਪਸ਼ੂ ਅੱਜ ਛੇ ਨਗ?
ਹਾਂਜੀ, ਛੇ ਨਾਲ ਤਿੰਨ ਵਹਿੜਾਂ, ਤਿੰਨ ਮਹੀਂ।
ਠੀਕ ਆ।
ਹਾਂਜੀ,
ਗਿਣਤੀ ਸੂਈਆਂ ਦੀ ਅੱਜ ਸੂਏ ਪਸ਼ੂ ਕਿੰਨੇ ਨੇ ਅੱਜ?
ਇੱਕ ਵਹਿੜ ਸੂਈ ਆ, ਇੱਕ ਮੈਂ ਸੂਈ ਆ, ਬਾਕੀ ਆ ਵੀ ਵਹਿੜ ਤਿਆਰ ਆ, ਉਹ ਖੜਦੀ ਦਸ ਕੁ ਦਿਨ।
ਇੱਕ ਮੈਂ, ਬਾਕੀ ਦੋ। ਠੀਕ ਆ। ਹਾਂ,
ਮੱਝਾਂ ਵੀ ਇੱਕ ਬਿਲਕੁਲ ਤਿਆਰ ਆ ਤੇ ਇੱਕ ਹਫ਼ਤਾ ਲੈ ਜੂਗੀ।
ਠੀਕ ਆ। ਪਸ਼ੂ ਜਿਹੜੇ ਦੋਸਤੋ ਮੋਟੇ ਤੌਰ ਤੇ ਦੱਸ ਦਿੰਦੇ ਆ, ਵੱਡੇ ਪਸ਼ੂ ਆ, ਠੀਕ ਆ। ਮੱਝਾਂ ਵੱਡੀਆਂ ਨੇ, ਵੱਡੇ ਪੱਲੇ ਦੀਆਂ ਨੇ, ਰਾਜੀ ਆ, ਫੁੱਲ ਵਜਨਦਾਰ ਆ। ਵੀ ਇਹ ਮੇਰਾ ਵੀਰ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਵੀ ਫੁੱਲ ਵਜਨਦਾਰ ਜਿਹੜੀਆਂ ਮੱਝਾਂ ਹੋਣਗੀਆਂ, ਠੀਕ ਆ। ਤੇ ਇੱਕ ਵਹਿੜ ਸੂਈ ਆ ਤੇ ਅੱਜ ਤਿੰਨਾਂ ਮੱਝਾਂ ਦੇ ਵਿੱਚੋਂ ਇੱਕ ਮੱਝ ਸੂਈ ਆ, ਤੇ ਵੇਰਵੇ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਤੇ ਆਜੋ ਪਹਿਲੇ ਨੰਬਰ ਤੇ ਆਪਾਂ ਸ਼ੁਰੂਆਤ ਜਿਹੜੀ ਇਸ ਵਹਿੜ ਤੋਂ ਕਰ ਲਈਏ। ਇਹ ਵੱਛੀ ਐਚ ਐਫ ਹੈ ਨਾ ਜੀ?
ਹਾਂਜੀ ਹਾਂਜੀ, ਅੱਛਾ, ਇਹ ਛਿੱਗੀ ਆ ਮਗਰੋਂ, ਦੂਜਾ ਸੂਆ ਵਾ, ਮੂੰਹ ਛਿੱਗੀ।
ਦੂਜਾ ਸੂਆ, ਮੂੰਹ ਛੇ ਦੰਦ, ਮੂੰਹੋਂ ਛਿੱਗੀ ਆ ਦੋਸਤੋ, ਦੂਜਾ ਸੂਆ ਸੂਣਾ ਤੇ ਦਿਨ ਹਜੇ ਲੈ ਜਾਊਗੀ।
ਹਾਂਜੀ, ਤਿਆਰ ਯਾਰ, ਦੋ ਚਾਰ ਦਿਨ ਕੱਢ ਦੂਗੀ।
ਹੂੰ ਬਿਲਕੁਲ ਤਿਆਰ ਤਿਆਰ ਆ ਦੋਸਤੋ, ਕੋਈ ਹੋ ਸਕਦਾ ਵੀ ਅੱਜ ਭਲਕ ਵਾਲੀ ਗੱਲਬਾਤ ਆ, ਠੀਕ ਆ। ਤੇ ਆਹ ਜਿਹੜਾ ਤੁਸੀਂ ਥਣ ਲੇਵਾ ਵੇਖ ਸਕਦੇ ਹੋ, ਤੇ ਮੂੰਹੋਂ ਛੇ ਦੰਦ, ਦੂਜਾ ਸੂਆ ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਤੇ ਖੋਲ ਕੇ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ। ਕੱਦ ਕਾਠ ਉੱਚਾ ਹੈ, ਠੀਕ ਆ, ਵੱਡੇ ਕੱਦ ਕਾਠ ਦੀ ਆ। ਨਾ ਦੇਖੋ, ਠੀਕ ਆ। ਖੋਲ ਕੇ ਵੀਰ ਮਨੋਹਰ ਦਿਖਾ ਦਈਏ। ਤੇ ਆ ਪਹਿਲੇ ਨੰਬਰ ਤੇ ਦੋਸਤੋ ਵੱਛੀ ਤੁਸੀਂ ਆ ਦੇਖ ਰਹੇ ਹੋ, ਰਿਪੀਟ ਕਰਦੇ ਨੇ, ਕਨਫਰਮ ਕਰਾ ਦਿੰਦੇ ਵੀ ਦੂਜਾ ਸੂਆ ਤੇ ਮੂੰਹੋਂ ਛੇ ਦੰਦ ਆ, ਠੀਕ ਆ। ਦਿਨ ਦੋ ਦਿਨ, ਇੱਕ ਦਿਨ ਦੋ ਦਿਨ, ਬਸ ਅੱਜ ਭਲਕ ਵਾਲੀ ਤੁਸੀਂ ਗੱਲ ਸਮਝ ਕੇ ਜਿਹੜੀ ਇਹ ਖਰੀਦ ਕਰ ਸਕਦੇ ਹੋ ਵੀ ਅੱਜ ਭਲਕੀ ਸਮਾਂ ਕੱਢੂਗੀ। ਤੇ ਆਹ ਲੇਵਟੀ ਆ, ਆਰਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਥਣ ਥੁਣ ਜਿਹੜਾ ਚੰਗਾ, ਠੀਕ ਆ, ਵਿਰਲ ਵੀ ਵਿੱਚ ਪੂਰੀ ਆ। ਤੇ ਆਹ ਥਣ ਮੁੱਠੀ ਵਾਲਾ, ਲੈ ਮੋੜ ਦੋ ਮਨੋਹਰ ਵੀਰ, ਮੋੜ ਦੋ ਇੱਥੋਂ। ਸੋ ਕੱਦ ਕਾਠੀ ਜਿਹੜਾ ਦੋਸਤੋ ਉੱਚਾ ਵੀ, ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ ਵੀ ਮੀਡੀਅਮ ਜਾਂ ਸਮੱਧਰ ਜੇ ਕੱਦ ਦੀ ਨਹੀਂ ਹੈਗੀ ਇਹ ਵੱਛੀ, ਵੀ ਫੁੱਲ ਵੱਡੀ ਹਾਈਟ ਦੀ ਆ। ਜਿਹੋ ਜਿਹੀ ਆਪਾਂ ਨਾਰਮਲ ਫਾਰਮ ਦੇ ਵਿੱਚ ਵਹਿੜਾਂ ਦੇਖਦੇ ਆ, ਉਸ ਵੰਡ ਤਰੀਕੇ ਦੀ ਜਿਹੜੀ ਤੁਸੀਂ ਇਹਨੂੰ ਮੰਨ ਸਕਦੇ ਹੋ, ਠੀਕ ਆ। ਬਾਕੀ ਆਹ ਅਡਰ ਕੁਆਲਿਟੀ ਆ। ਥਣ ਥੁਣ ਜਿਹੜਾ ਬੜੇ ਧਿਆਨ ਦੇ ਨਾਲ ਵੀਡੀਓ ਨੂੰ ਤਸੱਲੀ ਨਾਲ ਦੇਖ ਲਿਓ। ਤੇ ਮਨੋਹਰ ਬਾਈ, ਹਾਂਜੀ, ਅੱਛਾ ਵੀਰੇ ਕਿੰਨੀ ਕੁ ਡਿਮਾਂਡ ਫਿਰ ਇਹਦੀ?
ਬਾਕੀ ਠੰਡੀ ਠੰਡੀ। ਇਹਦਾ ਮੁੱਲ ਤੇ ਸੱਤਰ ਕਰਦੇ, ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ। ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਹੋ ਜਾਊਗਾ ਉਹਦੇ 'ਚ ਵੀ ਥੋੜ੍ਹਾ ਬਹੁਤਾ ਕੋਈ?
ਉਹ ਜੂ ਮਾਨਤਾ।
ਠੀਕ ਹੈ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਦੋਸਤੋ ਮੌਕੇ 'ਤੇ ਮਾਨਤਾਨ ਹੋ ਜਾਊਗਾ, ਠੀਕ ਆ। ਮੁੱਲ ਸੱਤਰ ਆ, ਡਿਮਾਂਡ ਸੱਤਰ ਹਜ਼ਾਰ ਆ ਇਸ ਵੱਛੀ ਦੀ। ਵੱਛੀ ਚੰਗੀ ਆ, ਫੁੱਲ ਬੜਾ ਫੁੱਲ ਜਿਹੜੀ ਬਿਲਕੁਲ ਜਾਤ ਪਿਓਰ ਵਿੱਚ ਆ। ਆਹ ਵੇਖੋ,
ਮੈਂ ਮੂੰਹ ਵੀ ਆਖੋ ਨਾ।
ਆਹ ਦੇਖੋ ਜੀ, ਛੇ ਦੰਦ ਦਾ ਮੂੰਹ, ਠੀਕ ਹੈ, ਕੰਨੀ ਵਾਲੇ ਦੰਦ ਹਜੇ ਬਾਕੀ ਆ, ਠੀਕ ਆ।
ਛੇ
ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਇਹ ਵੱਛੀ ਪਹਿਲਾਂ ਨਹੀਂ ਦੂਜੇ ਜੀ?
ਇਹ ਵੀ ਦੂਜੇ ਆ।
ਦੂਜੇ ਸੂਏ ਸੂਣੀ ਆ ਜੀ।
ਹਾਂਜੀ।
ਤੇ ਇਹ ਵੀ ਕੋਈ ਦੰਦਾਂ 'ਚ ਹੀ ਹੋਣੀ ਆ?
ਨਹੀਂ, ਜਵਾਨ ਹੋਈ।
ਇਹ ਜਵਾਨ ਹੋ ਗਈ ਹੈ ਜੀ, ਕੰਨੀ ਵਾਲੇ ਬਰਾਬਰ ਚੱਕ ਗਈ ਨਹੀਂ,
ਕੰਨੀਆਂ ਹੀ ਚੱਕਣ ਦੀ।
ਕੰਨੀ ਵਾਲੇ ਚੱਕਣ ਡਈ ਆ। ਸੋ ਦੋਸਤੋ ਜਵਾਨ ਆ, ਦੂਜਾ ਸੂਆ ਸੂਣੀ ਆ, ਠੀਕ ਆ। ਤੇ ਦਿਨ ਹਜੇ ਇਹ ਮੈਨੂੰ ਲੱਗਦਾ ਵੱਧ ਕੱਢ ਜਾਣੇ ਨੇ ਜੀ, ਅੱਠ ਸੱਤ ਦਿਨ, ਇੱਕ ਹਫਤਾ ਪੂਰਾ ਤੁਸੀਂ ਮੰਨ ਕੇ ਜਿਹੜੀ ਇਹਦੀ ਖਰੀਦ ਕਰ ਸਕਦੇ ਹੋ।
ਇਹਨੇ ਲੈ ਨੇ ਅੱਠ ਦਿਨ।
ਬਈ ਨਿੱਗਰ ਆ ਵੱਛੀ। ਤੁਹਾਨੂੰ ਪਹਿਲੇ ਨੰਬਰ ਤੇ ਜਿਹੜੀ ਵੈੜ ਦਿਖਾਈ ਹੈ ਦੋਸਤੋ ਦੂਜੇ ਸੂਬੇ ਦੇ ਵਿੱਚ ਮੂੰਹੋਂ ਛਿੱਗੀ, ਉਹਦੇ ਬਿਲਕੁਲ ਇਕੁਅਲ ਜਿਹੜਾ ਕੱਦ ਕਾਠ ਆ, ਠੀਕ ਆ, ਬਰਾਬਰ ਕੱਦ ਕਾਠ ਦੇ ਦੋਵੇਂ ਮਾਲਕਨਾਂ ਨੇ, ਵੱਡੇ ਕੱਦ ਕਾਠ ਦੀਆਂ ਨੇ। ਥਣ ਲੇਵਾ ਬਿਲਕੁਲ ਸਾਫ਼ ਤੇ ਨਿੱਗਰ, ਵੱਡੇ ਕੱਦ ਕਾਠ ਦੀ। ਸੋ ਵੱਛੀ ਕਿੰਨਾ ਕੁ ਦੁੱਧ ਪਾ ਦੂਗੀ ਇਹ ਵੀਰ?
ਇਹ ਤੇ ਉਹ ਤੇ ਕਹਿੰਦੇ ਸੀ ਵੀਹ ਕਿਲੋ ਚੋਇਆ ਪਹਿਲੇ ਸੂਏ, ਹੁਣ ਦੂਜੇ ਸੂਏ ਵੇਖੋ ਵੱਧ ਹੀ ਦਊਗੀ, ਨਹੀਂ ਤੇ ਵੀਹ ਤੇ ਗਰਮੀ ਜਾਂ ਵੀਹ ਤੇ ਦਊਗੀ।
ਹਾਂਜੀ, ਹੂੰ
ਬਾਕੀ ਠੰਡੀ ਚੰਗੀ ਬਣੂਗੀ ਚੰਗੀ।
ਹੂੰ ਲਓ ਵੀ ਥਣ ਥੁਣ ਪੂਰਾ ਲੰਬਾ ਹੈ, ਠੀਕ ਆ।
ਹਾਂ,
ਮੁੱਠੀ ਵਾਲਾ ਜਾਂ ਕਹਿ ਲਓ ਵੀ ਦੋਸਤੋ ਹੱਥੀ ਚਵਾਈ ਵਾਲਾ ਥਣ ਹੈ, ਠੀਕ ਆ, ਵੈੜ ਤੇ ਲੱਗਾ। ਤੇ ਫੇਸ ਕੁਆਲਿਟੀ ਚੰਗੀ ਹੈ, ਬਿਲਕੁਲ ਬੋਦੀ ਵਾਲੀ ਵੈੜ, ਪਿਓਰ ਜਾਤ ਪਾਤ ਵਾਲੀ। ਆਹ ਦੇਖੋ, ਹਾਂ ਹਾਂਜੀ, ਤੋਰ ਲਓ ਜੀ।
ਆਹ ਵੇਖੋ, ਠੀਕ ਆ। ਥਣ ਥੁਣ ਜਿਹੜੀ ਆ ਦੋਸਤੋ ਵਧੀਆ ਚੰਗੀ ਕੁਆਲਿਟੀ ਦਾ ਥਣ ਆ। ਤੇ ਮਗਰ ਇੱਕ ਵੀਰ ਜੀ ਬੱਚਾ ਲੱਗਾ, ਉਹ ਚੱਲਦਾ ਜਾਂ ਕਿਵੇਂ?
ਨਹੀਂ, ਇਹ ਨਹੀਂ ਚੱਲਦਾ, ਜਦੋਂ ਇਹ ਬਹਾਨਾ ਭਰ ਗਈ ਨਾ, ਇਹ ਤਾਂ ਲੈ ਜਾਣਾ ਨੇ।
ਅੱਛਾ ਅੱਛਾ, ਇਹ ਤਾਂ ਚੱਕ ਜੂਗੀ ਹੈ ਨਾ।
ਹਾਂ, ਤਾਂ ਲੈ ਜਾਣਾ, ਤਾਂ ਚੱਕ ਜੂ।
ਠੀਕ ਆ। ਤੇ ਮਨੋਹਰ ਬਾਈ, ਕਿੰਨੀ ਡਿਮਾਂਡ ਇਸ ਵੱਛੀ ਦੀ?
ਮੁੱਲ ਇਹਦਾ ਵੀ ਸੱਤਰ, ਇਹ ਪੈਂਹਠ ਦੀ ਦੇਵਾਂਗੇ। ਹਾਂ ਨਾ
ਪੈਂਹਠ ਹਜ਼ਾਰ ਦੀ। ਹੂੰ, ਰੇਟ ਫਿਰ ਦੋਵੇਂ ਬਰਾਬਰ ਹੀ ਹੋ ਗਿਆ।
ਬਰਾਬਰ ਹੀ ਆ, ਤੇ ਉਹ ਚੋਂ ਪੈਂਹਠ ਚੋਂ ਮਾਨਤਾ ਨਾ ਹੋ ਜੂ, ਇਹਦਾ ਪ- ਪੂਰੇ ਪੈਂਹਠ ਦੀ ਹੋਊਗੀ।
ਹੂੰ, ਪੈਂਹਠ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਆਹ ਵੱਛੀ ਆ ਤੇ ਲਹੂ ਪੇਤ ਵਾਲੀ ਵੱਛੀ ਆ ਬਿਲਕੁਲ, ਤੇ ਥਣ ਥੁਣ ਜਿਹੜਾ ਪੂਰਾ ਵਧੀਆ, ਠੀਕ ਆ।
ਲਹੂ ਪੈਂਤਾਲੀ ਵੱਛੀ ਆ।
ਚੰਗੇ ਥਣ ਦੀ ਕੁਆਲਿਟੀ ਆ ਵੀ ਕਿਸੇ ਵੀਰ ਨੂੰ ਕੋਈ ਉਲਾਂਭਾ ਨਹੀਂ ਹੈਗਾ ਵੀ ਕੋਈ ਥਣ ਛੋਟਾ ਨਿਕਲੂਗਾ। ਪਸਮਾ ਕੇ ਵਾਲਾ ਦੋਸਤੋ ਥਣ ਹੋਰ ਵੀ ਵਧੀਆ ਨਿਕਲੂਗਾ, ਵੇਖ ਸਕਦੇ ਹੋ। ਤੇ ਬਿਲਕੁਲ ਐਨ ਮੁੱਠੀ ਵਾਲਾ ਆ, ਕਰੋ ਚੈੱਕ, ਠੀਕ ਆ। ਤੇ ਅਗਲੀ ਵੱਛੀ ਆ, ਸੂਈ ਹੈ ਜੀ,
ਇਹ ਸੂਈ ਹੈ, ਥੱਲੇ ਸੱਤ ਕਿਲੋ ਦੁੱਧ ਆ।
ਸੱਤ ਕਿਲੋ ਦੁੱਧ ਆ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ?
ਸੂਆ ਇਹ ਤੀਜਾ ਹੋਊਗੀ,
ਤੀਜਾ ਸੂਆ। ਬੱਚਾ ਥੱਲੇ ਗਿਆ ਗਿਆ ਮਗਰ ਬੱਚਾ।
ਵੱਛਾ ਦਾ ਮਗਰੋਂ।
ਦਿਨ ਕਿੰਨੇ ਕੁ ਹੋ ਗਏ ਇਹਨੂੰ ਜੀ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ।
ਇੱਕ ਹਫਤਾ, ਸੱਤ ਕਿਲੋ ਦੁੱਧ। ਇੱਕ ਹਫਤਾ ਸੱਤ ਕਿਲੋ ਦੁੱਧ ਆ ਜੀ। ਬੱਚਾ ਥੱਲੇ ਮੇਲ ਕਾਫ ਆ। ਤੇ ਆਹ ਵੈੜ ਤੁਸੀਂ ਵੇਖ ਸਕਦੇ ਹੋ, ਕੋਈ ਵੀ ਇਹਦਾ ਆਪਦੀ ਸਮਝ ਨਾਲ ਦੂਜੇ ਸੂਏ ਮੰਨ ਲਏ, ਠੀਕ ਆ। ਤੇ ਹੋਊਗੀ ਵੀ ਇੱਥੇ ਕਿ ਦੂਜੇ ਹੀ ਹੋਵੇਗੀ?
ਦੂਜੇ ਹੋਊਗੀ, ਤੀਜੇ ਗਏ ਲੋ ਭਾਵੇਂ ਦੂਜੇ ਗਏ ਜੋ।
ਠੀਕ ਹੈ ਜੀ, ਦੂਜੇ ਸੂਏ ਆ। ਇੱਕ ਹਫਤਾ ਜੇ ਸਮਾਂ ਹੋਇਆ ਸਾਰਾ ਸੂਈ ਨੂੰ। ਤੇ ਆਹ ਜਿਹੜਾ ਦੋਸਤੋ ਤੁਸੀਂ ਪੂਰਾ ਸਰੀਰਕ ਢਾਂਚਾ ਵੇਖ ਲਓ।
ਬਾਕੀ ਠੰਡੀ ਠੰਡੀ ਆ।
ਚਵਾਈ ਚੂਈ ਚੋਪ ਪਸਮਾ ਇੱਕ ਨੰਬਰ ਆ ਜੀ, ਠੀਕ ਆ।
ਚੋ ਐ ਇੱਕ ਨੰਬਰ ਚੋ।
ਚੋਪ ਪਸਮਾ ਚੰਗਾ, ਬਾਕੀ ਥਣ ਥੁਣ ਵੀ ਬਿਲਕੁਲ ਵਧੀਆ, ਠੀਕ ਆ। ਹੱਥ ਚਵਾਈ ਵਾਲਾ ਜਿਹੜਾ ਬਿਲਕੁਲ ਥਣ। ਸੋ ਕੁਆਲਿਟੀ ਆਰਡਰ ਬਿਲਕੁਲ ਤੁਹਾਡੇ ਸਾਹਮਣੇ। ਸੈਕਿੰਡ ਵਿਆਤ ਵਿਆਈ ਹੈ, ਠੀਕ ਹੈ दोस्तों, सेकंड ब्यात ब्याई है और सात दिन का ਸਮਾਂ ਹੋ ਗਿਆ ਵਿਆਈ ਕੋ। ਇਹਦਾ ਮੁੱਲ ਫਿਰ ਵੀਰ?
ਇਹਦਾ ਮੁੱਲ ਬਾਈ ਕਰਦੇ ਆ, ਵੀਹ ਦੀ ਆਣਾ ਹੋ ਜੂਗੀ।
ਵੀਹ ਹਜ਼ਾਰ ਦੇ, ਠੀਕ ਹੈ, ਠੀਕ ਹੈ।
ਹਾਂਜੀ
ਬੱਚਾ ਮੇਲ ਕਾਫ ਹੈ ਨਾ, ਬੱਚਾ ਆਹ ਜਿਹੜਾ ਮੇਲ ਕਾਫ ਆ, ਆਹ ਦੇਖੋ, ਆਹ ਜਿਹੜਾ ਮੇਲ ਕਾਫ, ਠੀਕ ਹੈ ਜੀ।
ਹਾਂਜੀ। ਅਰੇ ਨੂੰ।
ਠੀਕ ਆ ਭਾਈ ਮਨੋਹਰ, ਅਗਲੇ ਬੰਨੇ ਆਪਣੇ ਕੋਲ ਇਹ ਮੱਝਾਂ ਆ ਗਈਆਂ ਜੀ।
ਹਾਂਜੀ, ਇਹ ਮੈਂਹ ਸੂਈ ਆ।
ਇਹ ਮੱਝ ਸੂਈ ਆ,
ਹਾਂਜੀ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ।
ਤੀਜਾ ਦਿਨ ਅੱਜ, ਠੀਕ ਆ ਜੀ।
ਹਾਂਜੀ,
ਸੂਆ ਸੂਆ ਵੀ ਤੀਜਾ, ਦਿਨ ਵੀ ਤਿੰਨ ਦਿਨ ਹੋਏ ਆ।
ਸੂਆ ਤੀਜਾ ਹੋਊਗਾ। ਤਿੰਨ ਤਿੰਨ
ਤੇ ਬੱਚਾ ਨੇ ਥੱਲੇ ਕੀ ਆ ਗਿਆ ਜੀ?
ਕੱਟੀ ਆ।
ਕੱਟੀ ਆ ਗਈ, ਫੀਮੇਲ ਕਾਫ ਆ। ਬਾਕੀ ਹੂੰ ਚੱਡਾ ਚੁੱਡਾ ਚੰਗਾ ਦਿਖਾ ਰਹੀ ਹੈ।
ਚੌਦਾਂ ਕਿਲੋ ਬੋਲਾ ਹੋਊਗਾ।
ਮੈਂ ਅੱਗੇ ਕਹਿ ਰਿਹਾ ਸੀ ਵੀ ਕੋਈ ਦੁੱਧ ਚੰਗਾ ਪਾਉਣ ਦੀ ਸੰਭਾਵਨਾ ਇਸ ਮੱਝ ਤੋਂ।
ਚੌਦਾਂ ਕਿਲੋ ਇਸ ਵਕਤ ਬੋਲਾ ਤਿਆਰ ਆ, ਪਰ ਦੋ ਡੰਗ ਚੋਲੇ ਕੋਈ।
ਅੱਛਾ, ਚੌਦਾਂ ਕਿਲੋ ਦੋਸਤੋ ਬੌਲੇ ਦੇ ਵਿੱਚ ਹੁਣ ਬਿਲਕੁਲ ਰੈਡੀ ਆ। ਸੋ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ ਘਰ ਪਹੁੰਚ ਕੇ, ਠੀਕ ਆ। ਜਿਹੜੇ ਵੀਰ ਹੋ ਸਕਦਾ ਵੀ ਕਿਸੇ ਵੀਰ ਦੇ ਮਨ ਤੇ ਕੋਈ ਕਿੰਤੂ ਪਰੰਤੂ ਆ, ਉਹ ਤੁਸੀਂ ਤਸੱਲੀ ਕਰ ਲਿਓ ਵੀ ਚੌਦਾਂ ਕਿਲੋ ਵੀਰ ਮਨੋਹਰ ਕਹਿੰਦਾ ਪਿਆ ਵੀ ਬੋਲਾ ਰੈਡੀ ਆ। ਅੱਜ ਤੀਜੇ ਦਿਨ ਦੀ ਸੂਈ ਆ, ਠੀਕ ਆ। ਤੇ ਤੀਸਰਾ ਬਿਆੰਤ ਆ, ਤੀਸਰਾ ਬਿਆੰਤ, तीन दिन का जो दोस्तों ਸਮਾਂ ਹੁਆ ਵਿਆਹੀ ਹੋਈ ਕੋ। ਬੱਚਾ ਜਿਹੜਾ ਥੱਲੇ ਦੋਸਤੋ ਕੱਟੀ ਆ, ਠੀਕ ਆ, ਫੀਮੇਲ ਕਾਫ ਆ। ਮੱਝ ਤਕਰੀਬਨ ਵੇਖੋਗੇ ਪੂਰੇ ਬਾਡੀ ਸਟਰਕਚਰ, ਭਾਰੇ ਬਾਡੀ ਸਟਰਕਚਰ ਦੀ ਆ, ਠੀਕ ਆ। ਫੁੱਲ ਹੈਵੀ ਬਾਡੀ weight ਆ ਤੇ ਭਲਵਾਨਾਂ ਵਰਗੀ ਚਾਲ। ਸੋ ਅਡਰ ਕੁਆਲਿਟੀ ਵੀ ਕਮਾਲ ਆ ਪੂਰੀ, ਠੀਕ ਆ। ਵੀ ਜੇਕਰ ਆਪਾਂ ਅੱਜ ਐਸਟੀਮੇਟ ਲਾਈਏ ਵੀ ਚੌਦਾਂ ਲੀਟਰ ਵੀਰ ਬੋਲਾ ਕਹਿੰਦਾ ਪਿਆ, ਤੇ ਦੁੱਧ ਜਿਹੜਾ ਦੋਸਤੋ ਵਧੀਆ ਚੰਗਾ ਖਾਸਾ ਪਾਉਣਾ ਪਊਗਾ। ਬਾਕੀ ਸੇਵਾ ਤੇ ਡਿਪੈਂਡ ਆ, ਜਿਹੜਾ ਵੀਰ ਅੱਗੇ ਚੰਗੀ ਸੋਹਣੀ ਸੇਵਾ ਕਰੂਗਾ ਤੇ ਦੁੱਧੋਂ ਦੋਸਤੋ ਤਕਰੀਬਨ ਕੋਈ ਸਤਾਰਾਂ ਅਠਾਰਾਂ ਲੀਟਰ ਤੱਕ ਵੀ ਤੁਸੀਂ ਇਹਦਾ ਦੁੱਧ ਲੈ ਸਕਦੇ ਹੋ। ਬਾਕੀ ਮੈਂ ਪੂਰੀ ਪੂਰੀ ਜਿਹੜੀ ਆ ਪਲੀ ਆ,
ਐ ਮਲੈਮ ਪਤਲੀ ਚਮੜੀ ਦੀ ਮੈਂ।
ਹੂੰ ਐਨ ਪਤਲਾ ਪਿੰਡਾ ਬਿਲਕੁਲ ਵੇਖੋਗੇ ਬਿਲਕੁਲ ਕਾਗਜ਼ ਵਰਗਾ, ਤੇ ਸਿੰਗੀ ਸੁੰਗੀ ਚੰਗੀ ਆ। ਬਾਕੀ ਇਹ ਥੋੜਾ ਪੱਖ ਨੀਲੀ ਦਾ ਆ ਗਈ ਨਾ ਜੀ।
ਨੀਲੀ ਪਾਕਾ ਥੋੜਾ ਨਾ ਗਾੜਲੇ ਪੈਰ ਵੀ ਹੋ ਜਾਂਦੇ ਫਿਰਦੇ ਆ, ਮਗਰਲੇ ਨੀਲੇ ਹੀ ਜਾਂਦੇ ਆ।
ਹਾਂ, ਆ ਮਗਰਲੇ ਵਾਈਟ ਆ, ਮੱਥਾ ਬੱਲਾ, ਭਾਰਾ ਬਾਡੀ ਸਟਰਕਚਰ। ਸੋ ਅਡਰ ਕੁਆਲਿਟੀ ਕਮਾਲ ਦੀ ਹੈ ਦੋਸਤੋ, ਠੀਕ ਹੈ। ਸੋ ਬ੍ਰਿਲੀਅੰਟ ਜਿਹੜੀ ਅਡਰ ਕੁਆਲਿਟੀ ਆ, ਥਣ ਲੇਵਾ ਬਹੁਤ ਜ਼ਿਆਦਾ ਸਾਫ਼, ਬਿਲਕੁਲ ਪੱਧਰ ਥਣ ਲੇਵੇ। ਵਿਖਾਲਾ ਵੇਖੋ ਤੁਸੀਂ, ਇਹ ਬਿਲਕੁਲ ਪੱਧਰ ਥਣ ਲੇਵੇ। ਅੱਜ ਮਾਰਨਿੰਗ ਚਵਾਈ ਕਿੰਨੇ ਵਜੇ ਹੋਈ ਫਿਰ ਜੀ?
ਇਹਦੀ ਸਾਢੇ ਛੇ, ਛੇ ਸਾਢੇ ਛੇ ਹੋਈ ਹੈ।
ਹਾਂ, ਛੇ ਸਾਢੇ ਛੇ ਵਜੇ ਅੱਜ ਮਾਰਨਿੰਗ ਚਵਾਈ ਹੋ ਗਈ ਆ। ਸੋ ਇੱਕ ਵਜੇ ਜਿਹੜਾ ਦੋਸਤੋ ਆਪਣਾ ਵੀਡੀਓ ਦਾ ਟਾਈਮ ਤੁਸੀਂ ਨੋਟ ਕਰ ਸਕਦੇ ਹੋ। ਤੇ ਫੁੱਲ ਹੈਵੀ ਬਾਡੀ weight ਦੀ, ਠੀਕ ਆ, ਤੇ ਪੂਰੀ ਚੰਗੀ ਜੰਮੀ ਪਲੀ। ਇਹਦਾ ਮੁੱਲ ਫਿਰ ਵੀਰ ਜੀ ਡਿਮਾਂਡ
ਮੁੱਲ ਇੱਕ ਵੀਹ ਕਰਦੇ ਦਾ।
ਇੱਕ ਵੀਹ, ਠੀਕ ਆ, ਇੱਕ ਵੀਹ ਆ।
ਹਾਂਜੀ,
ਹੁਣ ਮੌਕੇ ਦਾ ਆਪਣੇ ਘਰੇ ਵੀ ਆਵੇ ਤੇ ਚੌਦਾਂ ਕਿਲੋ ਬੌਲਾ,
ਚੌਦਾਂ ਕਿਲੋ ਬੋਲਾ, ਦੋ ਡੰਗ ਤਿੰਨ ਡੰਗ ਚੋ ਕੇ ਖੜੇ ਕੋਈ।
ਠੀਕ ਆ ਜੀ।
ਦੁੱਧ ਸੋਲਾਂ ਸਤਾਰਾਂ ਭਾਵੇਂ ਅਠਾਰਾਂ ਹੀ ਕਰ ਜੇ, ਆਪਾਂ ਚੱਲ ਸੋਲਾਂ ਜਾਂਦੇ ਆ।
ਹੂੰ ਬਿਲਕੁਲ
ਬਾਕੀ ਚੱਡਾ ਸ਼ਾਮਾਂ ਨੂੰ ਪੂਰੀ ਬਣ ਜਾਂਦੀ।
ਠੀਕ ਹੈ ਜੀ। ਹਜੇ ਪਿਆ ਸਮਾਂ ਵੀ ਕੋਈ ਦੋ ਚਾਰ ਘੰਟੇ ਪਿਆ
ਦੋ ਚਾਰ ਘੰਟੇ ਪਿਆ ਤੇ ਆ ਕੱਸਿਆ ਜਾਂਦਾ ਇਹ ਬੋਲੇ ਚ ਆ।
ਆਹ। ਲਓ ਵੀ ਦੋਸਤੋ, ਇਹ ਮੱਝ ਹੈਗੀ ਆ ਪਹਿਲੇ ਨੰਬਰ ਵਾਲੀ, ਠੀਕ ਆ, ਤੇ ਚੰਗਾ ਖੁੱਲਾ ਦੁੱਧ ਪਾ ਦੂਗੀ। ਇੱਕ ਲੱਖ ਵੀਹ ਹਜ਼ਾਰ ਡਿਮਾਂਡ ਆ। ਮਾਨਤਾਨ ਤੁਸੀਂ ਗੱਲਬਾਤ ਕਰ ਲਿਓ ਨੰਬਰਾਂ ਤੇ, ਜਿੱਥੋਂ ਤੱਕ ਹੋਣਾ ਹੋਇਆ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਐਕਸਟਰਾ ਆਰਡੀਨਰੀ, ਠੀਕ ਹੈ, ਗੱਭਣ ਤੁਹਾਨੂੰ ਇੱਕ ਮੱਝ ਦਿਖਾਉਣੀ ਆ ਦੋਸਤੋ।
ਹਾਂ ਅਰੇ
ਵੀ ਮੱਝ ਨਹੀਂ ਕਵਾਂਗੇ ਵੀ ਟੈਂਕ ਕਵਾਂਗੇ, ਠੀਕ ਹੈ ਜੀ। ਤੇ ਰਸ਼ੀਅਨ ਟੈਂਕ ਹੀ ਕਹਿ ਲਓ ਭਾਵੇਂ ਇਹਨੂੰ, ਵੀ ਫੁੱਲ ਵੱਡੀ ਮੈਂ ਦਿਖਾਵਾਂਗੇ ਐਕਸਟਰਾ ਆਰਡੀਨਰੀ। ਜਿਹੜੀ ਪਹਿਲਾਂ ਤੁਹਾਨੂੰ ਮੱਝ ਦਿਖਾਈ ਆ, ਇਹ ਤੁਸੀਂ ਵੀ ਜਿਹੜੀ ਦੋਸਤੋ ਭੁੱਲ ਜਾਓਗੇ, ਉਹਨੂੰ ਚੇਤੇ ਰੱਖੋਗੇ ਵੀ ਇੱਕ ਨੂੰ ਕੱਢ ਕੇ ਦੂਜੀ ਨੂੰ ਪਾ, ਉਹ ਗੱਲਬਾਤ ਆ, ਠੀਕ ਆ। ਤੇ
ਹਾਂ
ਪਸ਼ੂ ਵੱਡੇ ਆਉਂਦੇ ਆ ਦੋਸਤੋ, ਚੰਗੇ ਪਸ਼ੂ ਜਿਹੜੇ ਆ ਉਹ ਖਰੀਦਣ ਦੇ ਵੀਰ ਚਾਹਵਾਨ ਹੁੰਦਾ ਵੀ ਚੰਗਾ ਪਸ਼ੂ ਖਰੀਦ ਕੇ ਤੁਹਾਡੇ ਸਾਹਮਣੇ ਜਿਹੜਾ ਪੇਸ਼ ਕੀਤਾ ਜਾਵੇ। ਆਹ ਤੁਸੀਂ ਮੈਂ ਦੇਖ ਲੈ ਦੇਖ ਸਕਦੇ ਹੋ, ਠੀਕ ਆ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਜਿੱਡੀਆਂ ਫੁੱਲ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਹੋ, ਓਡੀਆਂ ਮੱਝਾਂ 'ਚ ਗਿਣਤੀ ਕਰ ਸਕਦੇ ਹੋ। ਬਾਕੀ ਡਿਟੇਲ ਆਪਾਂ ਲੈਂਦੇ ਆ। ਅੱਛਾ ਵੀਰ, ਕੀ ਹੈਗਾ ਰਿਕਾਰਡ? ਇੱਕ ਇਹਦਾ ਮਿਲਕ ਵੀ ਹੋਊਗਾ ਕੋਈ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੂਣ ਰਹੀ ਆ, ਸੋਲਾਂ ਕਿਲੋ ਉਹਨਾਂ ਨੇ ਚੋਇਆ ਸੀ ਇਹ ਥੱਲਿਓ।
ਸੋਲਾਂ ਕਿਲੋ।
ਹਾਂ, ਦੋ ਸੂਏ ਚੋਈ ਨਾ।
ਹੂੰ
ਸੋਲਾਂ ਕਿਲੋ ਹੁਣ ਐਰਕੀ ਵੇਖੋ ਨਾ, ਸੋਲਾਂ ਕੱਢਦੀ ਜਾਂ ਅਠਾਰਾਂ ਕਰਦੀ ਜਾਂ ਸਤਾਰਾਂ ਕਰਦੀ ਆ।
ਹੂੰ ਮੈਂ ਫੁੱਲ ਵੱਡੀ ਹੈ, ਠੀਕ ਆ।
ਹਾਂ, ਫੁੱਲ ਵੱਡੀ ਆ। ਹਾਂ,
ਤੇ ਇਹ ਤੋਂ ਉਮੀਦ ਆਪਾਂ ਕਰ ਸਕਦੇ ਆ ਵੀ ਕੋਈ ਸੋਲਾਂ ਸਤਾਰਾਂ ਲੀਟਰ ਨੂੰ ਆਂਦਾ ਕੁਛ ਨਹੀਂ ਵੈਸੇ, ਠੀਕ ਆ।
ਆਂਦਾ ਕੁਛ ਨਹੀਂ ਇਹਨੂੰ। ਹਾਂ,
ਤੇ ਸੂਆ ਦੋਸਤੋ ਤੀਜਾ ਸੂਣਾ ਵੀ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ ਮਾਲਕਾਂ ਉਹ ਅੱਗੋਂ ਦੱਸਿਆ ਗਿਆ ਵੀ ਘੱਟੋ ਘੱਟ ਵੀ ਸੋਲਾਂ ਸੋਲਾਂ ਲੀਟਰ ਜਿਹੜੀ ਚੁਆਈ ਦੀ ਕੀਤੀ ਆ। ਬਾਕੀ ਅੱਗੇ ਹਰ ਕਦੀ ਜਿਹਨੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਉਹਦੀ ਆਪਦੀ ਥਿੰਕਿੰਗ ਆ, ਉਹਦੀ ਆਪਦੀ ਸੋਚ ਸਮਝ ਆ ਵੀ ਫੁੱਲ ਹੈਵੀ ਬਾਡੀ weight, ਭਾਰੀ ਸਰੀਰਕ ਬਣਤਰ।
ਬਾਕੀ ਥਣ ਚੱਡੇ ਦੀ ਚੰਗੀ ਮੈਂ।
ਮੈਂ ਤੁਸੀਂ ਵੇਖੋਗੇ ਵੀ ਦੋਸਤੋ ਨਾਰਮਲੀ ਗੱਲ ਕਰ ਲਈਏ ਨਾ, ਜਿਵੇਂ ਆਪਾਂ ਦਰਮਿਆਨੇ ਪਸ਼ੂ ਆ, ਦੋ ਮੱਝਾਂ ਪਾ ਲਈਏ ਤਾਂ ਫੇਰ ਐਡੀ ਮੈਂ ਬਣਦੀ ਹੈ, ਠੀਕ ਆ। ਵੀ ਮੰਜਾ ਡਹਿੰਦਾ, ਪੰਜਾਬੀ 'ਚ ਇੱਕ ਲਫ਼ਜ਼ ਵਰਤੀਦਾ ਵੀ ਜਦੋਂ ਪਸ਼ੂ ਰਾਜਾ ਰਾਜੀ ਪਸ਼ੂ ਆਪਾਂ ਦੇਖਦੇ ਹਾਂ ਵੀ ਮੰਜਾ ਡਹਿੰਦਾ ਪੂਰਾ ਮੈਂ ਦੇ ਉੱਪਰ, ਠੀਕ ਆ। ਤੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੀ ਮਿਲਕਿੰਗ ਵਾਲੀ ਜਿਹੜੀ ਇਹ ਮੱਝ ਤੁਸੀਂ ਦੇਖ ਰਹੇ ਹੋ, ਠੀਕ ਆ। ਤੀਸਰਾ ਬਿਆਨ ਬਿਆਨੇ ਵਾਲੀ ਹੈ ਦੋਸਤੋ, ਸਮਾਂ ਅਭੀ ਬਾਕੀ ਹੈ ਬਿਆਨੇ ਮੇ, ਦੋ ਤਿੰਨ ਦਿਨ ਚਾਰ ਦਿਨ ਕੱਢ ਸਕਦੀ ਹੈ ਜੇ,
ਇਹ ਦਿਨ ਪੂਰੇ ਹੋਏ ਉੱਤੇ ਖੜਨ ਦੇ ਹੁਣ।
ਇਹ ਉੱਪਰ ਹੀ ਆ, ਰਾਜੀ ਆ, ਮੈਂ ਲੈ ਕੇ ਜਾ ਜਾ ਸਕਦੀ ਆ।
ਹਾਂਜੀ ਹਾਂਜੀ, ਹਾਂ, ਦਿਨ ਪੂਰੇ ਹੋਏ ਇਹਦੇ।
ਬਿਲਕੁਲ ਦਿਨ ਪੂਰੇ ਆ ਦੋਸਤੋ, ਠੀਕ ਆ। ਸੂਣ ਦੇ ਵਿੱਚ ਜਿਹੜੇ ਦਿਨ ਪਏ ਹੁੰਦੇ ਉਹ ਪੂਰੇ ਬਿਲਕੁਲ ਪੂਰੇ ਆ ਅੱਜ ਦੀ ਤਰੀਕ 'ਚ, ਤੇ ਕਿਸੇ ਟਾਈਮ ਵੀ ਸੂ ਸਕਦੀ ਆ, ਅੱਜ ਭਲਕ ਪਰਸੋਂ, ਠੀਕ ਹੈ ਜੀ। ਹੋ ਸਕਦਾ ਵੀ ਸਫ਼ਰ ਦੇ ਵਿੱਚ ਜਾ ਕੇ ਪਸ਼ੂ ਕਿਸੇ ਟਾਈਮ ਵੀ ਸੂ ਸਕਦਾ। ਬਾਕੀ ਪੂਰੀ ਭਲਵਾਨਾਂ ਵਰਗੀ ਚਾਲ ਆ। So heavy udder quality, heavy body weight, everything, ਠੀਕ ਹੈ।
ਹਾਂ,
ਅੱਛਾ ਮਨੋਹਰ ਵੀਰੇ, ਕਿੰਨਾ ਡਿਮਾਂਡ ਕਿੰਨੀ ਇਹਦੀ ਰਹਿ ਗਈ ਸੀਗੀ?
ਇਹਦਾ ਇੱਕ ਤੀਹ ਕਰਦੇ ਮੁੱਲ।
ਇੱਕ ਤੀਹ, ਠੀਕ ਆ।
ਹਾਂਜੀ,
ਇੱਕ ਲੱਖ ਤੀਹ ਹਜ਼ਾਰ ਭਰਾਵੋ ਮੁੱਲ ਆ ਇਹਦਾ, ਡਿਮਾਂਡ ਆ, ਠੀਕ ਆ। ਤੇ ਥਣ ਥੁਣ ਵੀ ਤੁਹਾਨੂੰ ਦਿਖਾ ਦਿੰਦੇ, ਥਣ ਥੁਣ ਵੀ ਬਹੁਤ ਚੰਗਾ। ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ, ਠੀਕ ਹੈ। ਸੋ ਆਹ ਜਿਹੜਾ ਥਣ ਥੁਣ ਹੈਗਾ ਤੇ ਤੋਂ ਉੱਪਰ ਬਿਲਕੁਲ ਪੋਲੀ ਹੈ ਜੀ, ਠੀਕ ਠੀਕ ਆ।
ਬਹੁਤ ਪੋਲੀ ਦੇ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵਿਖਾਉਣੇ ਆ ਮੱਝ, ਇਹ ਵੀ ਵੀਰ ਹੁਣਾਂ ਦੇ ਕੋਲ ਆ, ਠੀਕ ਆ। ਪਸ਼ੂ ਓਵਰਆਲ ਜਿੰਨੇ ਵੀ ਆਉਂਦੇ ਆ ਚੰਗੇ ਆਉਂਦੇ ਆ, ਬਿਲਕੁਲ ਰਾਜੀ ਪਸ਼ੂ ਆਉਂਦੇ ਆ, ਠੀਕ ਆ ਜੀ। ਕੋਈ ਨਿੰਦਣ ਵਾਲਾ ਪਸ਼ੂ ਨਹੀਂ ਹੁੰਦਾ ਜਾਂ ਕਿਸੇ ਗੱਲੋਂ ਕਹਿ ਲਈਏ ਵੀ ਖੁੰਝਿਆ ਨਹੀਂ ਹੁੰਦਾ ਪਸ਼ੂ ਕਿਸੇ ਪਾਸਿਓਂ। ਇਸ ਮੱਝ ਦਾ ਵੀਰ ਜੀ ਕੀ ਰਿਕਾਰਡ ਆ, ਕੀ ਹਿਸਾਬ ਕਿਤਾਬ?
ਇਹ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਨਾ ਚੋਇਆ, ਦੂਜਾ ਸੂਆ ਸੂਣਾ ਨੇ, ਦੂਜਾ ਸੂਣਾ ਨੇ।
ਪਹਿਲੇ ਸੂਬੇ, ਹੁਣ ਦੂਜਾ। ਹੂੰ ਪਹਿਲੇ ਸੂਬੇ।
ਚੌਦਾਂ ਪੰਦਰਾਂ ਕਿਲੋ ਦੁੱਧ ਰਮਾਨ ਨਾਲ ਭਰੂਗੀ।
ਹੂੰ ਪਹਿਲੇ ਸੂਬੇ ਬਾਰਾਂ ਲੀਟਰ ਵੀ ਦਾ, ਬਾਰਾਂ ਤੇਰਾਂ ਚੋਇਆ ਅਗਲੇ ਘਰ ਨੇ, ਤੇ ਹੁਣ ਦੂਜਾ ਸੂਆ ਹੈ, ਠੀਕ ਆ। ਆਹ ਮੂੰਹ ਮੱਥੇ ਤੋਂ ਆਹ ਫੇਸ ਕੁਆਲਿਟੀ ਦੇਖੋ।
ਠੀਕ ਆ, ਸੈਕੰਡ ਟਾਈਮਰ ਆ ਤੇ ਦਿਨ ਹਜੇ ਲਿਜਾਂਦੀ ਹੈ ਜੀ?
ਹਫਤਾ ਲੈ ਜੂ, ਹਫਤੇ ਦੇ ਅੰਦਰ ਅੰਦਰ ਆ ਜੂਗੀ।
ਇੱਕ ਹਫਤਾ। ਠੀਕ ਆ, ਬਣੂ ਬਣੂ ਪੂਰਾ ਹਜੇ ਹਨਾ ਨਾ ਬਣ ਪੂਰਾ ਬੰਨਾ ਜਿਹੜਾ ਦੋਸਤੋ ਪੂਰੇ ਰਿਕਾਰਡ ਤੋੜ ਦੂਗੀ।
ਪੂਰਾ ਬਣੂਗੀ ਤੇ
ਮੱਝ ਇਹ ਵੀ ਪੂਰੀ ਵੱਡੀ ਆ।
ਬੰਨ ਲਿਆ ਆ ਸਾਰਾ ਪਛਾਂ ਕੱਢੂਗੀ ਆ।
ਆਹ ਦੇਖੋ, ਠੀਕ ਆ, ਢਿੱਲ ਢੁੱਲ ਹਜੇ ਬੜੀ ਆ ਤੇ ਬਿਲਕੁਲ ਜਿਹੜਾ ਦੋਸਤੋ ਜਿੰਨਾ ਕੁ ਅੱਗੇ ਨੂੰ ਬਣਾਇਆ ਲੇਵਾ ਓਨਾ ਕੁ ਤੁਸੀਂ ਵੇਖ ਸਕਦੇ ਹੋ, ਪਿੱਛੇ ਨੂੰ ਬਣਾ ਕੇ ਤਿਆਰ ਕਰੂਗੀ।
ਬੜੀ ਢਿੱਲ ਜੀ।
ਆਹ ਦੇਖੋ ਇੱਕ ਸਾਈਡ ਤੋਂ, ਠੀਕ ਆ, ਫੁੱਲ ਵੱਡੀ ਮੱਝ ਆ। ਇਹਨੂੰ ਖੋਲ੍ਹ ਕੇ ਜੀ ਦਿਖਾਈਏ। ਸੂਆ ਦੂਜਾ ਸੂਣ ਜਾ ਰਹੀ ਆ, ਠੀਕ ਆ। ਥਣ ਬਿਲਕੁਲ ਇੱਕੋ ਜਿਹਾ ਹੈਗਾ ਸਾਈਜ਼ ਵਿੱਚ ਤੇ ਵੰਡ ਸਪੇਸ ਦੀ ਗੱਲ ਕਰ ਲਈਏ, ਬਿਲਕੁਲ ਦੋ ਦੋ ਇੰਚ, ਢਾਈ ਢਾਈ ਦੋ ਦੋ ਇੰਚ ਜਿਹੜੀ ਆ ਦੋਸਤੋ ਸਪੇਸ ਆ ਥਣਾਂ ਦੇ ਵਿੱਚ ਮੌਜੂਦ ਆ। ਆਹ ਦੇਖੋ ਪਸ਼ੂ ਅੱਜ ਵੀ ਕੋਈ ਕਹਿਣ ਦੀ ਗੱਲ ਨਹੀਂ ਵੀ ਪਸ਼ੂ ਸਾਰੇ ਓਵਰਆਲ ਚੰਗੇ ਆ। ਹਰ ਵਾਰ ਜਿਹੜੇ ਦੋਸਤੋ ਪਸ਼ੂ ਵੱਡੇ ਹੁੰਦੇ ਆ, ਚੰਗੇ ਹੁੰਦੇ ਆ। ਥੋੜ੍ਹਾ ਜਿਹਾ ਮਹਿੰਗਾ ਪਸ਼ੂ ਜ਼ਰੂਰ ਮਹਿਸੂਸ ਹੋਊਗਾ, ਪਰ ਉਸ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਨਸਲ ਵਾਲਾ ਪਸ਼ੂ ਹੁੰਦਾ, ਬਰੀਡ ਦੇ ਵਿੱਚ ਹੁੰਦਾ।
ਇਹ ਵੀ ਐ ਪਤਲੀ ਚਮੜੀ ਦੀ ਮੈਂ ਆ।
ਬਿਲਕੁਲ ਜੀ। ਆਹ ਥਣ ਚੱਡਾ ਵੇਖੋ। ਇਹਦਾ ਮੁੱਲ ਕਿੰਨਾ ਸੀ ਵੀਰ, ਲੈਣ ਦੇਣ ਕੀ ਕਰਦੇ?
ਇਹਦਾ ਇੱਕ ਪੰਦਰਾਂ ਕਰਦੇ ਮੁੱਲ, ਇੱਕ ਦਸ ਦੀ ਦੇ ਦਾਂਗੇ।
ਹਾਂਜੀ, ਇੱਕ ਦਸ ਦੀ।
ਹਾਂਜੀ।
ਠੀਕ ਆ, ਨੰਬਰ ਵੀਰ ਜੀ ਬੋਲ ਦਿਓ ਜੀ।
ਅਠਾਨਵੇਂ ਇੱਕ ਪੰਤਾਲੀ
ਹਾਂਜੀ,
ਪੰਤਾਲੀ ਇੱਕ ਪਚਾਨਵੇਂ
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਪੰਤਾਲੀ ਇੱਕ ਪਚਾਨਵੇਂ। ਹਾਂਜੀ।
ਤੇ ਨਾਮ ਵੀਰ ਦਾ ਮਨਹੋਰ ਸਿੰਘ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਰਹਿੰਦੇ ਆ, ਚੰਗੇ ਚੰਗੇ ਐਨੀਮਲ ਆਉਂਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪੁੱਛ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿਹੜੀ।